ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣੀ ਤੇ ਕਰਨੀ 'ਚ ਬਹੁਤ ਫਰਕ ਆ। ਜਿਹੜਾ ਬੰਦਾ ਸਿੰਘ ਸਾਹਿਬ ਜੀ ਸਭ ਕੁਝ ਜਾਣਦਾ ਹੋਵੇ, ਦੇਖਦਾ ਹੋਵੇ ਅੱਖਾਂ ਦੇ ਨਾਲ, ਗੁਰਬਾਣੀ ਨੂੰ ਸੁਣਦਾ ਹੋਵੇ, ਵਿਚਾਰਦਾ ਹੋਵੇ, ਫਿਰ ਦੇਖ ਕੇ ਅਣਦੇਖਿਆ ਕਰੇ, ਸਿੰਘ ਸਾਹਿਬ ਜੀ ਉਹਨੂੰ ਨੂਣ ਹਰਾਮੀ ਤੇ ਹਰਾਮਖੋਰ ਤੁਸੀਂ ਕਹਿ ਸਕਦੇ ਹੋ ਨਾ, ਕੋਈ ਹਰਾਮਖੋਰ ਆ ਨਾ ਜੀ ਉਹ, ਜੋ ਬੰਦਾ ਸਭ ਕੁਝ ਦੇਖ ਕੇ ਅਣਦੇਖਿਆ ਕਰੇ। ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਗੁਰਦੁਆਰੇ ਤੇ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਵੀਡੀਓ ਵਿੱਚ, ਫੋਟੋਆਂ ਵਿੱਚ ਤੁਸੀਂ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਗਿਟਾਰ। ਅੱਜ ਤੀਕਰ ਉਹ ਨਿਸ਼ਾਨ ਸਾਹਿਬ ਨਹੀਂ ਚੜਾਇਆ ਗਿਆ। ਜਿੰਨੀਆਂ ਵੀ ਜਥੇਬੰਦੀਆਂ ਨੇ ਦੁਨੀਆ ਤੇ, ਕੋਈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਦਾ, ਕੋਈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਦਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਜਿਹੜਾ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਖੰਡਾ ਬਣਾ ਕੇ ਪੋਸਟਰਾਂ, ਬੈਨਰਾਂ, ਝੰਡਿਆਂ ਤੇ ਲਾ ਕੇ ਗੁਰਦੁਆਰਿਆਂ 'ਚ ਚੜਾਈ ਫਿਰਦੇ ਨੇ। ਤੁਹਾਡਾ ਅਸੀਂ ਭਾਸ਼ਣ ਬਹੁਤ ਸੁਣਦੇ ਹਾਂ, ਜਦੋਂ ਸੁਣਦੇ ਹਾਂ ਤੇ ਬਹੁਤ ਚੰਗਾ ਲੱਗਦਾ ਵੀ ਸਹੀ ਗੱਲਾਂ ਬੋਲ ਰਿਹਾ, ਪਰ ਜਦੋਂ ਤੁਹਾਡੇ ਅੰਦਰ ਨਿਗਾਹ ਮਾਰੀਦੀ ਹੈ, ਫੇਰ ਦੇਖੀਦਾ ਯਾਰ ਕਿੰਨਾ ਗਲਤ ਆਦਮੀ ਹੈ ਇਹ। ਸੁਣ ਲਿਓ ਹੁਣ ਆਡੀਓ, ਕਿੰਨਾ ਗਲਤ ਆਦਮੀ ਆ, ਦੇਖ ਕੇ ਅਣਦੇਖਿਆ ਕਰਦਾ। ਤੁਹਾਨੂੰ ਜੀ ਪਤਾ ਗੁਰੂਆਂ ਦੇ ਨਿਸ਼ਾਨ ਸਾਹਿਬ ਦਾ, ਤੁਹਾਨੂੰ ਜੀ ਪਤਾ ਗੁਰੂਆਂ ਦੇ ਖੰਡੇ ਦਾ, ਪਰ ਤੁਸੀਂ ਕਦੇ ਵੀ ਕਿਸੇ ਸਟੇਜ ਤੋਂ ਗੱਲ ਨਹੀਂ ਕਰਦੇ, ਕਿਉਂਕਿ ਸਰਕਾਰਾਂ ਤੁਹਾਡਾ ਗਲ ਘੁੱਟ ਦੇਣਗੀਆਂ। ਹੁਣ ਮੈਂ ਅਗਲੇ ਸ਼ਬਦ ਤੁਹਾਨੂੰ ਕੀ ਬੋਲਾਂ, ਬੋਲਣਾ ਨਹੀਂ ਚਾਹੁੰਦਾ, ਪਰ ਮਜਬੂਰੀ ਬਣ ਜਾਂਦੀ ਆ। ਸਾਡੀ ਤੁਹਾਡੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ, ਪਰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਗੱਲ ਨਹੀਂ ਕਰਦੇ। ਸਜੇ ਹੋਏ ਸਿੰਘ ਹੋ, ਸ੍ਰੀ ਸਾਹਿਬ ਪਾਇਆ ਹੋਇਆ, ਗੱਲਾਂ ਬਾਹਲੀਆਂ ਵੱਡੀਆਂ ਵੱਡੀਆਂ ਕਰਦੇ ਹੋ, ਪਰ ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਆ। ਤੁਸੀਂ ਕਹਿੰਦੇ ਹੋ, ਕਰਦੇ ਕੁਛ ਨਹੀਂ। ਦੁੱਖ ਹੁੰਦਾ ਜਦੋਂ ਤੁਹਾਡਾ ਅਸੀਂ ਸੁਣਦੇ ਆ ਨਾ, ਦੁੱਖ ਬਹੁਤ ਜ਼ਿਆਦਾ ਦੁੱਖ ਹੁੰਦਾ, ਪਰ ਤੁਹਾਨੂੰ ਹੁਣ ਅਸੀਂ ਸ਼ਬਦ ਬੋਲਣਾ ਨਹੀਂ ਚਾਹੁੰਦੇ ਇਹ ਆਡੀਓ ਰਾਹੀਂ, ਸੰਗਤ ਦੇ ਵਿੱਚ ਜ਼ਰੂਰ ਬੋਲਾਂਗੇ। ਹੁਣ ਨੈਕਸਟ ਪੋਸਟ ਤੁਹਾਡੀ ਜਿਹੜੀ ਤੁਹਾਡੀ ਵੀਡੀਓ ਚੱਕਣ ਲੱਗੇ ਹਾਂ ਅਸੀਂ, ਤੇ ਉਹ ਚੱਕ ਕੇ ਉਹ ਦਿਖਾ ਕੇ ਫਿਰ ਤੁਹਾਨੂੰ ਉੱਥੇ ਸੰਗਤ ਦੇ ਵਿੱਚ ਬੋਲਾਂਗੇ। ਪਰ ਦੁੱਖ ਬਹੁਤ ਲੱਗਦਾ ਕਿ ਤੁਸੀਂ ਕਦੇ ਵੀ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਦੇ, ਗਲਤੀ ਨਾਲ ਨਹੀਂ ਕਰਦੇ। ਹੁਣ ਤੁਹਾਨੂੰ ਅਸੀਂ ਨੂਣ ਹਰਾਮੀ ਕਹੀਏ ਜਾਂ ਹਰਾਮਖੋਰ ਕਹੀਏ ਜਾਂ ਸਰਕਾਰੀ ਦੱਲੇ ਕਹੀਏ, ਇਹ ਸਾਨੂੰ ਸਮਝ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।